ਅਨ ਸੈਟਰਪੋਰਟ ਦੇ ਜਮਾਨਤ ਰੱਦ ਹੋਈ ਸੀ 18 ਅਪ੍ਰੈਲ ਨੂੰ ਉਸ ਤੋਂ ਪਹਿਲੇ ਸੇ 18 ਮਾਰਚ ਨੂੰ ਪਰਚਾ ਹੋਇਆ 30 ਅਪ੍ਰੈਲ ਤੱਕ 42 ਦਿਨਾਂ ਦੇ ਸਮੇਂ ਦੇ ਵਿੱਚ ਇੱਕ ਸਿੰਗਲ ਰੇਡ ਵੀ ਉਹ ਪੁਲਸ ਵਾਲੇ ਦੇ ਘਰ ਨਹੀਂ ਕੀਤੀ ਗਈ ਜੇ ਪੁਲਸ ਵੱਲੋਂ ਕੀਤੀ ਗਈ ਹੈ ਕੋਈ ਰੇਡ ਤਾਂ ਸਰ ਉਹਦੇ ਵਿੱਚ ਸਸੀ ਸੀਟੀ ਫੁਟੇਜ ਚੱਲਦੀ ਨਹੀਂ ਹੁਣ ਅਪ੍ਰੈਲ ਮਈ ਜੂਨ ਚ ਕੀ ਹੋਇਆ ਇਹਦੀ ਗੱਲ ਕਰਨਾ ਸਰ ਜਿਹੜੀ ਇਹਨਾਂ ਕੀ ਸ਼ਾਮਿਲ ਤੋਂ ਤੀਸਰੀ ਗੱਲ ਉਹ 30 April ਨੂੰ ਸ਼ਾਮਿਲ ਤੋਂ ਉੱਥੋਂ ਹਾਈ ਕੋਰਟੋਂ ਇੰਟਰਮ ਬੇਲ ਕੱਚੀ ਜਮਾਨਤ ਹੋਈ ਉਹਨਾਂ ਦੀ ਉਸ ਤੋਂ ਪਹਿਲੇ 18 March ਨੂੰ ਪਰਚਾ ਹੋਇਆ ਜੀ 18 March ਤੋਂ ਲੈ ਕੇ 30 April ਤੱਕ 42 ਦਿਨ ਉਹ ਬੰਦੇ ਉੱਥੇ ਹੀ ਘੁੰਮਦੇ ਰਹੇ ਪੁਲਿਸ ਨੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਦ ਕਿ ਉਹਨਾਂ ਨੂੰ ਜ਼ਮਾਨਤ ਵੀ ਨਹੀਂ ਮਿਲੀ ਸੀ ਉਸ ਸਮੇਂ ਦੌਰਾਨ ਤੇ ਉਸ ਦਮੇ ਦੌਰਾਨ ਪੁਲਿਸ ਨੇ ਇੱਕ ਸਿੰਗਲ ਰੇਡ ਵੀ ਉੱਥੇ ਨਹੀਂ ਕੀਤੀ ਕਿਉਂਕਿ ਕਹਿੰਦੇ ਫੁੱਲ ਅਫਸਰ ਇਹਨਾਂ ਦੀ ਜਿਹੜੀ ਇੱਥੇ ਲਿਖੋ ਇਹਦਾ ਪਰ ਜਦੋਂ ਇੰਟਰਮ ਬੇਲ ਸਰ ਹੋ ਜਾਂਦੀ ਹੈ ਨਾ ਉਹ ਆਪਾਂ ਸ਼ਾਮਿਲ ਨਹੀਂ ਨਾ ਕਰ ਸਕਦੇ ਫਿਰ ਯਾਰ ਅਜੇ ਉਹ ਨਹੀਂ ਕਨਫਰਮ ਬਿਲ 7 147 ਪਈ ਹੈ ਸਰ ਕਿੰਨੀ ਤਰੀਕ ਨੂੰ ਹੋਈ ਹੈ ਸਰਚਾ ਕਿੰਨੀ ਤਰੀਕ ਨੂੰ ਹੋਇਆ 18 ਤੈਨੂੰ ਜੀ ਸਰ ਜੀ 18 ਮਾਰਚ ਨੂੰ ਐਂਟਰੀ ਬਿਲ ਕਦੋਂ ਮਿਲੀ ਹੈ ਜੀ ਦਿਖਾ ਯਾਰ ਇੰਡੀਅਨ ਸੇ ਹੁੰਦੀ 34 ਨੂੰ ਸਰ ਕਿਨਾਂ ਦਾ ਇੱਕ ਨੋਟਿੰਗ ਲਿਖੋ ਫੋਨ ਸ਼ੈਟਰੀ ਨਹੀਂ ਲਿਖ ਪਏ ਜੋ ਟੀਜੀ ਭਿੰਨ ਭੇਜੋ ਜਿਹੜਾ ਪੁਲਿਸ ਵਿਭਾਗ ਤੁਹਾਡਾ ਅਮ੍ਰਿਤਸਰ ਆ ਇਹਨਾਂ ਸੂਚਿਤ ਜਾਤੀ ਵਰਗਾਂ ਨੂੰ ਔਰ ਖਾਸ ਵਿਸ਼ੇਸ਼ ਤੌਰ ਤੇ ਜਿਹੜਾ ਦੇਸ਼ ਦੀ ਸੇਵਾ ਕਰ ਰਿਹਾ ਫੌਜੀ ਆ ਕਿਹੜੀ ਆ ਤੇਰੀ ਸੀਐਸਆਰ ਪੀਆ ਜੀ ਸਰ ਸੀਐਸਆਰ ਪੀਆ ਸੈਂਟਰ ਰਿਜ਼ਰਵਿਸ ਪੁਲਿਸ ਤੇ ਉਹਨੂੰ ਵੀ ਇਨਸਾਫ ਨਹੀਂ ਦੇ ਸਕਦੇ ਤੇ ਫਿਰ ਕਿਹਨੂੰ ਇਨਸਾਫ ਦੇਣਾ ਇਹਨਾਂ ਨੇ ਪੰਜਾਬ ਪੁਲਿਸ ਨੇ 18 3 ਨੂੰ ਜਦੋਂ ਪਰਚਾ ਦਰਜ ਹੋਇਆ ਤੇ 30 4 25 ਤੱਕ ਅਮ੍ਰਿਤਸਰ ਪੁਲਿਸ ਵਿਭਾਗ ਦੀ ਮਿਲੀ ਭੁਗ ਦੇ ਨਾਲ ਦੋਸ਼ੀ ਪੁਲਿਸ ਵਾਲੇ ਗ੍ਰਿਫਤਾਰ ਨਹੀਂ ਕੀਤੇ ਕਿੰਨੇ ਦਿਨ ਜੀ ਐਸਪੀ ਹੈਡਕ quarters ਸਾਹਿਬ ਇਹਨੇ ਦੱਸਿਆ 42 ਦਿਨ ਤੁਸੀਂ ਹਿਸਾਬ ਤਾ ਲਾਇਆ ਹੋਣਾ ਹੁਣ ਬੈਠੇ 19 ਹੀ ਸਰ ਜੰਮ ਬਣਦੇ ਤੇ 18 ਨਹੀਂ ਬਣਦੇ ਕਾਨੂੰਨ ਕੀ ਕਹਿੰਦਾ ਬਿਲਕੁਲ ਸਰ ਕਾਨੂੰਨ ਦੱਸੋ ਕੀ ਕਹਿੰਦਾ ਜੇ ਐਸਸੀਐਸਟੀ ਦਾ ਦਰਜ ਹੋ ਜਵੇ ਉਦੋਂ ਹੀ ਛੱਤਰ ਮਾਰ ਕੇ ਫੜਨਾ ਹੁੰਦਾ ਬਿਲਕੁਲ ਸਰ ਬਿਲਕੁਲ ਕਿ ਛੱਡਣਾ ਹੁੰਦਾ ਹੈ ਬਿਲਕੁਲ ਸਰ ਫੜਨਾ ਹੁੰਦਾ ਹੈ ਫੜਨਾ ਹੁੰਦਾ ਹੈ ਦੋਸ਼ੀ ਕੌਣ ਹੈ ਇਹ ਐਸਪੀ ਇਹਨੂੰ ਸੈਕਟਰੀ ਹੋਮ ਡੀਜੀਪੀ ਪੰਜਾਬ ਅਨੁਸੂਚਿਤ ਜਾਤੀ ਵਰਗਾਂ ਪ੍ਰਤੀ ਪੰਜਾਬ ਪੁਲਿਸ ਦੀ ਨਕਮੀ ਕਾਰਗੁਜ਼ਾਰੀ ਲਗਾਤਾਰ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਦੇ ਇਸ ਸਬੰਧਤ ਕੇਸ ਵਿੱਚ ਵੱਡੀ ਪੱਧਰ ਤੇ ਹੁਣ ਤਾਈਆਂ ਰੱਖੀਆਂ ਗਈਆਂ ਇਸ ਲਈ ਸਬੰਧਤ ਪੁਲਿਸ ਵਿਭਾਗ ਦੇ ਸਾਰੇ ਜਿਹੜੇ ਸ਼ਾਮਲ ਜਿਹੜੇ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇ ਔਰ ਸ਼ਾਮਲ ਅਧਿਕਾਰੀਆਂ ਨੂੰ ਜਿਹੜਾ ਹੈਗਾ ਉਹ ਜ਼ਿੰਮੇਵਾਰ ਠਹਿਰਾ ਕੇ ਪੜ ਦੀ ਵਿਭਾਗੀ ਕਾਰਵਾਈ ਕੀਤੀ ਜਾਂਦੀ ਹੈ ਬਾਕੀ ਜਾਂਚ ਸਰ 19 ਤਰੀਕ ਨੂੰ ਡਿਊਟੀ ਕੀਤੀ ਹੈ ਉਨ੍ਹਾਂ ਨੇ ਉੱਥੇ 19 ਮਾਰਚ ਨੂੰ 18 ਨੂੰ ਪਰਚਾ ਦਰਜ ਹੋ ਗਿਆ 19 ਨੂੰ ਉਹ ਡਿਊਟੀ ਤੇ ਗਏ ਸੀ ਉਸ ਤੋਂ ਬਾਅਦ 20 ਤਰੀਕ ਨੂੰ ਛੁੱਟੀ ਗਏ 19 ਤਰੀਕ ਨੂੰ ਉਨ੍ਹਾਂ ਨੇ ਡਿਊਟੀ ਕੀਤੀ ਹੈ ਡਿਊਟੀ ਰਜਿਸਟਰ ਉਨ੍ਹਾਂ ਦਾ ਦੇਖਿਆ ਜਾਵੇ ਲੇਖੋ ਜੀ ਇਹਨਾਂ ਦਾ ਹਾਜ਼ਰੀ ਰਿਪੋਰਟ ਜਿਹੜੀ ਆ ਸੰਬੰਧਿਤ ਦੋਸ਼ੀਆਂ ਦੀ ਇਸ ਕੇਸ ਨਾਲ ਸੰਬੰਧਿਤ ਦੋਸ਼ੀਆਂ ਦੀ ਹਾਜ਼ਰੀ ਰਿਪੋਰਟ ਭੇਜੀ ਜਾਵੇ 18 ਤੋਂ ਲੈ ਕੇ ਅੱਜ ਤੱਕ ਦੀ ਹਾਜ਼ਰੀ ਰਿਪੋਰਟ ਭੇਜੀ ਹੈ ਅੱਜ ਤੱਕ ਦੀ ਐ ਤਰੀਕੇ ਨਹੀਂ ਹੋਗੇ 23625 ਦੀ ਸਬੰਧਤ ਐਸਪੀ ਸਾਹਿਬ ਸਰ ਮੈਂ ਦਲਤਾਂ ਤੇ ਜ਼ੁਲਮ ਨਹੀਂ ਹੋਣ ਦੇਣਾ ਸਰ ਸਰ ਤੇ ਜ਼ੁਲਮ ਕਰਨ ਵਾਲੇ ਅਫਸਰ ਜਿੱਤੇ ਮੈਨੂੰ ਮੈਨੂੰ ਵਸਾ ਲਓ ਫਿਰ ਇਧੇ ਕੇਜ ਚ ਛੁੱਟ ਛੁੱਟਾ ਜਾ ਕੇ ਕੇਜ ਲਾ ਕੇ ਮੈਨੂੰ ਵਸਾ ਲਓ ਜਾਂ ਇਨਸਾਫ ਦਿਓ ਦਲਤਾਂ ਬਿਲਕੁਲ ਸਰ ਜੇ ਦਲਤਾਂ ਨੂੰ ਇਨਸਾਫ ਨਹੀਂ ਦੇ ਸਕਦੇ ਫਿਰ ਮੇਰੇ ਨਾਲ ਖੜਨਾ ਪੈਣਾ ਤੁਹਾਨੂੰ ਨਹੀਂ ਸਰ ਭਰਾ ਨੇ ਆਪਣੇ ਨਹੀਂ ਭਰਾ ਕੇ ਭਰਾ ਹੁੰਦੇ ਤੇ ਉਹ ਮਾਂ ਬੈਠੀ ਮੈਂ ਤੇ ਹੁਣ ਆਇਆ ਸਰ ਉਹ ਮਾਂ ਦੇ ਘਰ ਜੀਦੇ ਹੋਣ ਲੱਗੇ ਆ ਸਾ ਦੇਖੋ ਸਾਡੂ ਬੜੀ ਵਧਨ ਕੀਤੀ ਸੀ ਜਦੋਂ 47 ਦਾ ਹੋਇਆ ਤਾਂ ਵੀ ਸਾਡੀ ਗਰੀਬਾ ਨੂੰ ਨੇ ਉੱਤੇ ਉਠਾਇਆ ਉਹਨੇ ਸਾਡੀ ਮਦਦ ਕੀਤੀ ਅੱਜ ਮੈਂ ਪੁੱਤਰ ਨੂੰ ਪੜਨੇ ਮਾਣਗੇ ਲੋਕਾਂ ਦੀ ਮਿਹਨਤ ਕਰਕੇ ਪੜਾ ਕੇ ਦੇਸ਼ ਦਾ ਭਗਤ ਬਣਾ ਕੇ ਇਹਨੂੰ ਮੈਂ ਭਰਤੀ ਕਰਾਇਆ ਅੱਜ ਵੇਖੋ ਸਾਡੇ ਥਾਣੇ ਦੇ ਵਿੱਚ ਸਾਡੇ ਪਰ ਕਲਾਬ ਖਰੇ ਤੇ ਦੇਖੇ ਨੇ ਹਨੂ ਸੁਪਰੇ ਤੇ ਆਤੀ ਬੰਨਿਆ ਗਿਆ ਹਨੂ ਤੱਕੇ ਮਾਰ ਕੇ ਥਾੜੇ ਤੋਂ ਕੱਟਿਆ ਗਿਆ ਹਾਂ ਨੇ ਕਿਸੇ ਦਿੱਕੇ ਤੋਂ ਲਾ ਕੇ ਵੱਡੇ ਦਾ ਕਿਸੇ ਦੇ ਕੰਦ ਨਹੀਂ ਸਾਡ ਵੇਖੋ ਤੁਸੀਂ ਸਾਡੇ ਸਿਰ ਤੇ ਹੱਥ ਨਾ ਰੱਖੋ ਨੀ ਬਾਲਾ ਤੁਹਾਨੂੰ ਭਾਂਡੇ ਮਾਂਜਣ ਵਾਲੀ ਮਾਂ ਬਿਲਕੁਲ ਸਰ ਤੇ ਪੁੱਤ ਨੂੰ ਕਹਿੰਦੀ ਮੈਂ ਦੇਸ਼ ਭਗਤ ਬਣਾਇਆ ਇਹ ਮਾਂ ਦੇ ਬਿਆਨ ਨੇ ਰੋਂਦੀ ਮਾਂ ਦੇ ਔਰ ਫੌਜੀ ਵੀ ਰੋਂਦਾ ਬਈ ਮਾਤਾ ਜੀ ਨੂੰ ਪਾਣੀ ਪਿਲਾਓ ਫੌਜ ਸਾਹਿਬ ਨੂੰ ਪਿਲਾਓ ਹਾਂ ਹਰ ਜਗ੍ਹਾ ਹੋਰ ਲੜਾਈ ਬਹੁਤ ਤਕੜੀ ਆ ਬਿਲਕੁਲ ਸਰ ਬਿਲਕੁਲ ਤਕੜੀ ਆ ਇਨਸਾਫ ਵਾਲੀ ਕਿੰਨਾ ਕਰਦੇ ਹੋ ਟੋਲਦੇ ਹੋ ਕਿਤੇ 13 13 ਜੀ ਸਰ ਸਰ ਹੈ ਸਰ ਕਫਣ ਨੂੰ ਜੇਬ ਨਹੀਂ ਹੁੰਦੀ ਮੁੱਖ ਮੰਤਰੀ ਨਹੀਂ ਹੁੰਦੀ ਸਰ ਨਹੀਂ ਹੁੰਦੀ ਬਿਲਕੁਲ ਨਹੀਂ ਹੁੰਦੀ ਆਪਾਂ ਇਹਦੇ ਨਾਲ ਸਹਿਮਤ ਨਹੀਂ ਸਰ ਜਿਹੜਾ ਸਾਡਾ ਪੰਜਾਬ ਸੂਬੇ ਦਾ ਮਾਲਕ ਆ ਮੁੱਖ ਮੰਤਰੀ ਸਾਹਿਬ ਇਹ ਹਰ ਜਗ੍ਹਾ ਕਹਿ ਰਹੇ ਕਫਣ ਨੂੰ ਜੇਬ ਹੈ ਨਹੀਂ ਬਿਲਕੁਲ ਸਰ ਠੀਕ 100% ਸਹੀ ਹੈ ਸਰ ਕੋਈ ਸ਼ੱਕ ਨਹੀਂ ਹੈ ਫਿਰ ਨਵੇੜੀ ਆਪਾਂ ਠੀਕ ਆ ਸਰ ਕੀ ਕਰੋਗੇ ਜੋ ਸਰ ਕੋ ਮੈਂ ਦਿੰਦੇ ਆ ਕਰ ਦਿੰਦੇ ਆ 20 ਵੀ ਸਾਲ ਬਾਅਦ ਵੀ ਉਹ 95 92 ਵਾਲੇ ਜਿਹੜੇ ਜਾ ਰਹੇ ਨੇ 30 30 40 40 ਸਾਲ ਵਾਲੇ ਸਰ ਹੂੰ ਅੱਜ ਮੈਨੂੰ ਚਿੱਠੀ ਤੁਹਾਡੇ ਉੱਥੋਂ ਹੈੱਡ ਕੁਆਰਟਰ ਤੋਂ ਵੀ ਆਈ ਆ ਜੀ ਸਰ ਇਹਦਾ ਮਤਲਬ ਕੇ ਖੇਤਰ ਤਾਂ ਨੇਪਟਣਾ ਨਹੀਂ ਹੈਗਾ ਜਿੰਨਾ ਜਿੰਨਾ ਅਫਸਰਾਂ ਨੇ ਠਿਕਣਗੈਲੀ ਰੱਖਣੀ ਆ ਉਹ ਸਭ ਲਫੇਟੇ ਜਾਂਦੇ ਬਿਲਕੁਲ ਸਰ ਕਾਪੜੀ ਤੇ ਜਾਣ ਵਿਚਾਰ ਹੋਣਾ ਸਰ ਮੈਂ ਵੀ ਇੱਕ ਕੰਪਰੈਸ ਕਰਨਾ ਚਾਹੁੰਦਾ ਹਾਂ ਸਰ ਮੈਂ ਨਹੀਂ ਮੈਂ ਸੋਫਿਕ ਵਾਹ ਕਿਪ ਬੈਰੀ ਰਿਕਵੈਸਟ ਪਰ ਦੰਦ ਕੇ ਸਰੋ ਹਮੇਂ ਨਾ ਪਰੇਸ਼ਾਨ ਕਰਦੀ। ਕਿ ਸਾਨੂੰ ਉਹਨਾਂ ਦਾ ਜ਼ਿਲ੍ਹਾ ਬਦਲੀ ਕੀਤਾ ਜਾਵੇ। ਨਹੀਂ ਤੇ ਸਾਨੂੰ ਇਨਸਾਫ ਨਹੀਂ ਮਿਲਣਾ ਸਰ। ਹਲੇ ਵੀ ਸਰੋ ਸਰਬੰਧਕ ਜਿਹੜੇ ਐਸ ਐਚਓ ਹੋ ਗਏ ਨੇ ਸਰ ਉੱਥੇ ਦਲਿਤਾ ਤੇ ਇਨਾ ਤਿਆਚਾਰ ਹੋ ਰਿਹਾ। ਜ਼ਬਰਦਸਤ ਤੱਕ ਦੇ ਪਰਚੇ ਸਰ ਨੂੰ ਪੇਸ਼ ਨਹੀਂ ਹੁੰਦੇ। ਕਮਿਸ਼ਨ ਤੋਂ ਏਡੇ ਵੱਡੇ ਐ ਐਸ ਐਚਓ ਸਾਹਿਬ ਹੋਣ ਸਾਡੇ ਕਿ ਵੀ ਛੱਤ ਪੀਛੜੀ ਹੁੰਦੇ। ਕਿੰਨੇ ਕੇਸ ਸਰ ਇੱਥੇ ਚੱਲਦੇ ਪਏ ਸਾਡੇ ਥਾਣੇ ਦੇ ਸੰਬੰਧ ਦੇ ਵਿੱਚ। ਨੇ ਜਦੋਂ ਹੁਣ ਅਫਸਰ ਬੜੇ ਆਗੇ ਸਿਚੁਏਸ਼ਨ ਲੋਡ ਨੇ ਅਫਸਰਾਂ ਦਾ ਹੁਕਮ ਜਾਂਦਾ ਪੇ ਸਾਰੇ ਪੇਸ਼ ਹੁੰਦੇ ਨਹੀਂ ਇੱਥੇ ਤੇ 8 ਮਹੀਨੇ ਹੋ ਗਏ ਇਹਦੇ ਝਗੜਾ ਪਏ ਨੇ ਵੇਖ ਲੋ 8 ਪਿੰਡ ਬੈਠਾ ਜੀ ਮਾਤਾ ਜੀ ਜਿਵੇਂ ਤੁਸੀਂ ਥਾਣੇ 'ਚ ਕਹਿੰਦੇ ਥਾਣੇ 'ਚ ਕੈਮਰੇ ਲੱਗੇ ਆ ਹਾਈ ਕੋਰਟ ਦੇ ਹੁਕਮ ਨਾਲ ਸਾਰੇ ਬਾਹਰਲੇ ਗੇਟ ਤੇ ਸਾਰ ਲੱਗਾ ਇਹਦਾ ਮੈਨੂੰ ਦੱਸੋ ਇਹਦਾ ਸਾਰ ਲੱਗਾ ਕਿਉਂ ਬੰਦੇ ਕਿਉਂ ਬਚਾਏ ਆ ਦੋਸ਼ੀ ਤਾਂ ਸੀਗੇ ਨਾ ਪਰ ਭਾਵੇਂ ਨੂੰ ਤਾਂ ਵਰਤੀ ਆ ਗਿਆ ਨਾ ਜੀ ਹੂੰ ਜਦ ਕੇ ਮੜੀਏ ਸਖਤਾਈ ਕਰਦੇ ਇਹਨਾਂ ਦਾ ਰਾਜੀਨਾਮਾ ਹੋ ਜਾਣਾ ਤੁਸੀਂ ਸकता ਹੀ ਨਹੀਂ ਕਿ ਤੇ ਅਜੇ ਤੱਕ ਲੱਭੀ ਜਾਂਦਾ ਤੁਸੀਂ ਉਹ ਲਾਡੇ ਪੁੱਤ ਬਣਾ ਲਏ ਸਰਵਜਿਤਾ ਕਿਸਾਨ ਨੂੰ ਇਹ ਕਹਿੰਦੇ ਕਿ ਜਿੱਥੇ ਮਰਜ਼ੀ ਭੱਜ ਦੱਸੋ ਕੁਛ ਨਹੀਂ ਬੰਨਣਾ ਕਿੰਨੇ ਲਾਡਾ ਠਾਕ ਦੱਸੋ ਹਾਂਜੀ ਪੁਲਿਸ ਨੂੰ ਚਾਹੀਦੇ ਕਿਹੜੇ ਸਬੂਤ ਸਰ ਡੀਜੀਪੀ ਤੱਕ ਤਰੀਕਾ ਭੁਗਤਦਾ ਹੀ ਆ ਨਾ ਕੋਟਾ ਭੁਗਦੇ ਬਿਲਕੁਲ ਸਰ ਕਿਆ ਕਹਿੰਦੇ ਥੱਲੇ ਵਾਲੇ ਵੀ ਕਿਆ ਕਰਕੇ ਤਾਂ ਬਚ ਲਿਆ ਆਹ ਦੇਖੋ ਤੁਸੀਂ ਹੁ ਕੰਮ ਕਰ ਦਿੱਤਾ ਵੀਡੀਓ ਦੇ ਵਿੱਚ ਤੁਸੀਂ ਵੀ ਵੇਖਿਆ ਸਾਰੇ ਸਰ ਪੂਰੇ ਪੰਜਾਬ ਨੇ ਵੇਖਿਆ ਪੂਰੇ ਪੰਜਾਬ ਨੂੰ ਦਿਖ ਗਿਆ ਕਿ ਇੱਕ ਫੌਜੀ ਨੇ ਸੈਲਫ ਡਿਫੈਂਸ ਦੇ ਵਿੱਚ ਵੀ ਹੱਥ ਨਹੀਂ ਚੁੱਕਿਆ ਸਰ ਪੂਰਾ ਮhalla ਗਵਾਹੀ ਦੇ ਰਿਹਾ ਡਾਕਟਰਾਂ ਨੇ ਰਿਪੋਰਟ ਦੇ ਦਿੱਤੀ ਆ ਆ ਦੇਖੋ ਸਰ ਡਾਕਟਰਾਂ ਨੇ ਰਿਪੋਰਟ ਦੇ ਦਿੱਤੀ ਆ ਕਿ ਇਹ ਸੱਟਾਂ ਹੱਥਾਂ 'ਤੇ ਲੱਗੀ ਆ ਪਰ ਪੁਲਿਸ ਸਾਡਾ ਪਰਚਾ ਨਹੀਂ ਰੱਦ ਕਰ ਰਹੀ ਸਾਡੇ ਨੂੰ ਜਿਹੜਾ ਦਰਜ ਹੋਇਆ ਕਮਿਸ਼ਨ ਦਾ ਹੁਕਮ ਹੋ ਗਿਆ ਉਹ ਕਿਉਂ ਨਹੀਂ ਪਿਛਲੀ ਕਾਰਵਾਈ ਕਿ ਲਿਖਿਆ ਨਹੀਂ ਵੀ ਨੋਟਿੰਗ ਦੇ ਵਿੱਚ ਤੁਸੀਂ ਲਿਖਦੇ ਨਹੀਂ ਇਹ ਮੈਂ ਗੱਲਾਂ ਆ ਸਰ ਇਹਦਾ ਫਸਟ ਕਰਦੇ ਜਾਂਦੇ ਕਰਦੇ ਮਹਾਲ ਕਿਤੇ ਸਰ ਮੈਂ ਐਸਪੀ ਸਾਹਿਬ ਨੂੰ ਵੀਡੀਓ ਦਿਖਾਣਾ ਚਾਹੁੰਦਾ ਹਾਂ ਸਾਹਿਬ ਕਹਿੰਦੇ ਕਿ ਸਾਰਾ ਉੱਥੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਆ ਸਰ ਜਿਸ ਦਿਨ ਉਹ ਦਿਨ ਇਹਨਾਂ ਨੇ ਝੂਠਾ ਡਾਕਟ ਥਾਣਾ ਗੇਟ ਕੀ ਮਾਲਿਆ ਨੇ ਕੱਟ ਕੇ ਦਿੱਤਾ ਉਹ ਦਿਨ ਦੀ ਸੀਸੀਟੀਵੀ ਫੁਟੇਜ ਕਢਾਈ ਜਾਵੇ ਉਸ ਬੰਦੇ ਆ ਦੇ ਉੱਤੇ ਜਿਹਨਾਂ ਨੇ ਝੂਠਾ ਡਾਕਟ ਕੱਟ ਕੇ ਦਿੱਤਾ ਸਰ ਉਹਨਾਂ ਉੱਤੇ ਵੀ ਕਾਰਵਾਈ ਕੀਤੀ ਜਾਵੇ ਬਿਲਕੁਲ ਠੀਕ ਠਾਕ ਸੀ ਉਸ ਸਮੇਂ ਉਠਾਣੇ ਵੀ ਸਾਡੇ ਨਾਲ ਸੀ ਆ ਜਿਹੜੀ ਮੈਡੀਕਲ ਰਿਪੋਰਟ ਵਾ ਆ ਦੇਖੋ ਸਰ ਆ ਵੀਡੀਓ ਸਰ ਤੁਸੀਂ ਦੇਖ ਲਓ ਇਹਦੇ ਵਿੱਚ ਤੁਸੀਂ ਜਸਟਿਸ ਕਰ ਦੋ ਕਿ ਸਰ ਮੈਂ ਆ ਉਹਦੇ ਵਿੱਚ ਮੈਂ ਪ੍ਰੈਸ ਕਾਨਫਰੰਸ ਕਰਨ ਨਾ ਮੌਤ। ਬਾਬਾ ਦੇਖ ਲਾਪ ਜਦੋਂ ਪਟਿਆਲੇ ਕਰਨ ਵਾਲੇ ਕੇਸ ਚ ਮਿੱਟੀ ਪੱਟ ਹੋਈ ਆ ਉਹ ਤਾਂ ਪੱਟਣ ਆ ਗਿਆ ਫਿਰ ਮੈਂ। ਫਿਰ ਫਿਰ ਬਾਬਾ ਦੀ ਇੱਜ਼ਤ ਰਹਿੰਦੀ ਆ। ਸਭ ਤੁਸੀਂ ਆਪ ਇੱਕ ਵਾਰੀ ਉੱਤਰ ਇੱਕ ਵਾਰੀ ਤੂੰ ਆਪ ਮਾ ਵਾਲੇ ਟਿਕਾਣੇ ਦੇ ਵਿੱਚ ਆਣ ਕੇ ਤੂੰ ਵੇਖੀ ਹੋਰਿਆ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਐਸਪੀ ਸਾਹਿਬ ਕਿੰਨੇ ਦਿਨ ਸਰ ਇਹ ਨਾਲੀ ਕਰ ਇਹਨਾਂ ਪਰਚੇ ਜਿਹੜਾ ਝੂਠਾ ਕੀਤਾ ਉਹ ਕਿਉਂ ਨਹੀਂ ਦਤ ਹੋਇਆ? ਹਾਂਜੀ ਇਹਨਾਂ ਪਰਚੇ ਜਿਹੜਾ ਰਹੇ ਵੱਲ ਰਹੀਆਂ ਡਾਕਟਰ ਦੀਆਂ ਕਿਆ 23 24 ਅਸਰ 23 ਤੋਂ ਵੀ ਅੱਛਾ ਵੀ 324 ਅੱਛਾ ਇਦਾਂ ਕਰੀਏ ਆਪਾਂ ਇਹਨਾਂ ਨੂੰ ਜੇਲ੍ਹ ਭੇਜ ਦਿੰਨੇ ਆ ਛੱਡੀ ਆਪਾਂ ਜੇ ਇਨਸਾਫ ਹੀ ਨਹੀਂ ਦੇਣਾ ਆਪਾਂ ਦਲਤਾਂ ਨੂੰ ਫੇ ਜੇਲ੍ਹ ਇਹਨਾਂ ਨੂੰ ਭੇਜ ਦਿੰਨੇ ਆ ਇਹਨਾਂ ਦੇ ਖਿਲਾਫ ਲਿਖਤਾ ਫੇ ਕੋਈ ਸ਼ਾ ਨੀ ਕੋਈ ਸਰ ਇਹਨਾਂ ਦੇ ਖਿਲਾਫ ਕੋਈ ਲਿਖਣਾ ਆਪਾਂ ਬਾਕੀ ਸਰ ਜੇ ਜੇ ਤੁਸੀਂ ਇਨਸਾਫ ਹੀ ਨਹੀਂ ਦੇਣਾ 42 ਦਿਨ ਬੰਦੇ ਨਹੀਂ ਫੜੇ ਗਏ ਫੇ ਆਪਾਂ ਇਹਨਾਂ ਨੂੰ ਭੇਜ ਦਿੰਨੇ ਆ ਉਹ ਬਹੂ ਆ ਉਹਦੀ ਫੌਜੀ ਦੀ ਫੌਜਣ ਕੋ ਜੀ ਨੂੰ ਭੇਜ ਦਿੰਦੇ ਆ ਤੇ ਉਹ ਵੀ ਮਾੜਾ ਹੀ ਆ ਉਹ ਮਾਰ ਹੁੰਦੀ ਆ ਹੀ ਆ ਪਿੱਠ ਦੀ ਰੀੜ ਦੀ ਹੱਡੀ ਇਹਨਾਂ ਨੂੰ ਭੇਜ ਦਿੰਦੇ ਆ ਆਪਾਂ ਜੇ ਪੰਜਾਬ ਦੇ ਸਾਰੇ ਦਲਤਾਂ ਨੂੰ ਜੇਲ੍ਹ ਭੇਜ ਦਈਏ ਫਿਰ ਖੁਸ਼ ਹਾਂ ਤੁਸੀਂ ਨਹੀਂ ਨਹੀਂ ਸਰ ਜੇਲ੍ਹ ਕਿਉਂ ਭੇਜਣਾ ਮੈਂ ਸਾਹ ਕਿਉਂ ਦਿੱਤਾ ਦੋਸ਼ੀ ਕਿਉਂ ਨਹੀਂ ਜੇਲ੍ਹ ਭੇਜੇ ਮੈਂ 4-5 ਵਾਰੀ ਪਿਆਰ ਨਾਲ ਬੇਨਤੀ ਕਰ ਲਈ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਦੱਸੋ ਕੀ ਕੀਤਾ ਜਾਵੇ ਮੇਰੇ ਪੱਲੇ ਪਾਓ ਨਾ ਕੁਝ ਮੈਂ ਕੀ ਇਹਨਾਂ ਨੂੰ ਇਹਨਾਂ ਦੀ ਝੋਲੀ 'ਚ ਪਾ ਕੇ ਭੇਜਾਂ ਪਰਚਾ ਤੁਸੀਂ ਨਹੀਂ ਠੁਠਾ ਰੱਦ ਕਰਕੇ ਲਿਆਏ ਦੋਸ਼ੀ ਤੁਸੀਂ ਨਹੀਂ ਕਿ ਗ੍ਰਫਤਾਰ ਕੀਤੇ ਭਗੋੜੇ ਤੁਸੀਂ ਨਹੀਂ ਘੋਸ਼ਿਤ ਕੀਤੇ ਮੇਰੀ ਝੋਲੀ ਪਾਓ ਮੇਰੇ ਦੀ ਝੋਲੀ ਪਾਵਾ ਰੋਂਦੇ ਆਂਦੀ ਜਿਹੜੇ ਤਿੰਨ ਕੀਦਨੇ ਪਾਉਂਦੇ ਬਿਲਕੁਲ ਇਹਨਾਂ ਦੀ ਗ੍ਰਫਤਾਰੀ ਹੋਈ ਕਿਸੇ ਦੀ ਸਰ ਉਹਨੂੰ ਧੱਲੂਪੜਾ ਡਿਊਟੀ ਚੱਲ ਗਈ ਹੈ ਸੋ ਉਹ ਕੋ ਸੰਤੁਪਨ ਸਰ ਕੋ ਇੰਨਾ ਆ ਜਾਂਦੀਆਂ ਬਹੁਤ ਜਿਹੜਾ ਇਹਨਾਂ ਤੇ ਕੋਈ ਪਰਚਾ ਪੂਚਾ ਦਰਜ ਹੋਇਆ ਸੀ ਉਹਦਾ ਕੀ ਕੀਤਾ ਕਿੰਨਾ ਤੇ ਸਰ ਕੀ ਨਾਤੇ ਉਪਦੇਸ਼ਰ ਹੋ ਗਈ ਸ਼ਾਮਲ ਤਫਤੀਸ਼ ਕੌਣ ਜੀ ਦੋਸ਼ੀ ਆ ਸਬਜੈਕਟ ਨਹੀਂ ਗ੍ਰਿਫਤਾਰੀ ਕਿਉਂ ਨਹੀਂ ਹੋਈ ਹਾਂਜੀ ਗ੍ਰਿਫਤਾਰੀ ਕਿਉਂ ਨਹੀਂ ਹੋਈ ਹੈ ਹੈ ਗ੍ਰਿਫਤਾਰੀ ਹੋਈ ਹਾਂਜੀ ਕਿਹਦੀ ਸਿਨਾਂ ਦੀ ਥਾਣੇਦਾਰ ਦੀ ਉਹਦਾ ਜਵਿੰਦਰ ਸਿੰਘ ਸਾਹਿਬ ਉਹਦਾ ਸਾਲਾ ਬਲਵਿੰਦਰ ਸਿੰਘ ਤੇ ਐਸਆਈ ਦਾ ਲੜਕਾ ਰਣਜੀਤ ਸਿੰਘ ਗ੍ਰਿਫਤਾਰੀ ਹੋ ਗਈ ਸੀ ਹਾਂਜੀ ਐਸਸੀਐਸਟੀ ਚ ਹੋਈ ਹੈ ਹਾਂਜੀ ਤੇ ਸ਼ਾਮਲ ਤਫਤੀਸ਼ ਕੌਣ ਹੋਇਆ ਉਹੀ ਉਹੀ ਹਾਈ ਕੋਰਟ ਦੇ ਹੁਕਮ ਨਾਲ ਸਾਹਿਬ ਅਰੇਸ਼ਟ ਨਹੀਂ ਸਰ ਇਹਨਾਂ ਨੇ ਭਾਈ ਹਾਂ 18 ਮਾਰਚ ਨੂੰ ਪਰਚਾ ਹੋਇਆ ਸੀ 18 ਮਾਰਚ ਤੋਂ ਲੈ ਕੇ 30 ਅਪ੍ਰੈਲ ਤੱਕ 42 ਦਿਨ ਟੋਟਲ ਬਣਦੇ ਆ ਜਿਹਦਾ ਵਿੱਚੋਂ ਮੈਂ ਦਿੱਲੀ ਸਾਹਿਬ ਨੂੰ ਫੋਨ ਕਰਦਾ ਰਿਹਾ ਐਸ ਐਚਓ ਸਾਹਿਬ ਨੂੰ ਡੀ ਐਸ ਪੀ ਸਾਹਿਬ ਨੂੰ ਉਹ ਬੰਦੇ ਉੱਥੇ ਹੀ ਘੁੰਮਦੇ ਫੇਰੇ ਸੀ ਇਹਨਾਂ ਵੱਲੋਂ ਕੋਈ ਗ੍ਰਿਫਤਾਰੀ ਨਹੀਂ ਕੀਤੀ ਜਿੱਥੇ ਗ੍ਰਿਫਤਾਰੀ ਕੀਤੀ ਉਹ ਦਿਖਾ ਲੋ ਜੀ ਕਾਗਜ਼ ਕਿੱਥੇ ਲਿਖਿਆ ਹੈ ਗ੍ਰਿਫਤਾਰ ਕੀਤੇ ਗਏ ਕਿਸ ਕਾਗਜ਼ ਤੇ ਲਿਖਿਆ ਹੈ ਗ੍ਰਿਫਤਾਰ ਕੀਤੇ ਗਏ 18 ਤਰੀਕ ਦੇ ਸੈਸ਼ਨ ਕੋਲ ਤੋਂ ਜਮਾਨਤ ਰੱਦ ਹੋ ਗਈ ਸੀ ਉਸ ਤੋਂ ਬਾਅਦ ਵੀ ਇਨਕਾਰ ਨਹੀਂ ਹੋਇਆ ਤੋਂ ਬਾਅਦ ਸੈਸ਼ਨ ਹੋ ਗਿਆ ਬਈ ਇਹ ਤਾਂ ਜ਼ਮਾਨਤਾਂ ਦੀ ਲੱਗੀ ਹੋਣਾ ਤਰੀਕ ਗ੍ਰਿਫਤਾਰ ਕਿਉਂ ਨਹੀਂ ਕੀਤੇ ਉਹ ਹੈ ਗ੍ਰਿਫਤਾਰੀ ਹੁੰਦੀ ਆ ਸਰ ਕਿਹੜੀ ਆ ਜੇ ਇਹਨਾਂ ਸ਼ਾਮ ਨੂੰ ਕਿਹੜਾ ਕੌਣ ਕਹਿੰਦਾ ਸਰ ਹਾਈ ਬਾਂਜੋ ਹਾਈ ਜੇਲ ਭੇਜੇ ਨਹੀਂ ਸਰ ਉਹ ਆਈਰਨ ਛਾਮਲ ਕਰਕੇ ਹਾਈ ਕੋਰਟ ਦਾ ਹੁਕਮ ਆ ਨਾ ਸਰ ਛੱਡਨੇ ਪੈਂਦੇ ਆ ਦਿਖਾ ਦਿਓ ਕਿੱਥੇ ਹਾਈ ਕੋਰਟ ਹਨੇ ਸੈਕਟਰ ਪੁਲਿਸ ਚ ਜਮਾਨਤ ਰੱਦ ਹੋਈ ਸੀ 18 ਅਪ੍ਰੈਲ ਨੂੰ ਉਸ ਤੋਂ ਪਹਿਲੇ ਸੇ 18 ਮਾਰਚ ਨੂੰ ਪੜਚਾ ਹੋਇਆ 30 ਅਪ੍ਰੈਲ ਤੱਕ 42 ਦਿਨਾਂ ਦੇ ਸਮੇਂ ਦੇ ਵਿੱਚ ਇੱਕ ਸਿੰਗਲ ਰੇਡ ਵੀ ਉਹ ਪੁਲਸ ਵਾਲੇ ਦੇ ਘਰ ਨਹੀਂ ਕੀਤੀ ਗਈ ਜੇ ਪੁਲਸ ਵੱਲੋਂ ਕੀਤੀ ਗਈ ਹੈ ਕੋਈ ਰੇਡ ਤਾਂ ਸਰ ਉਹਦੇ ਵਿੱਚ ਸਸੀ ਸੀਸੀਟੀ ਵੀਡੀਓ ਚੱਲਦੀ ਨਹੀਂ ਹੁਣ ਅਪ੍ਰੈਲ ਮਈ ਜੂਨ ਚ ਕਿਹਾ ਹੋਇਆ ਇਹਦੀ ਗੱਲ ਕਰਨਾ ਜਿਹੜੀ ਇਹਨਾਂ ਦੀ ਸ਼ਾਮਲ ਤਫਰੀਸ਼ ਦੀ ਗੱਲ ਉਹ 30 April ਨੂੰ ਸ਼ਾਮਲ ਉੱਥੋਂ ਹਾਈ ਕੋਰਟ ਤੋਂ ਇੰਟਰਮ ਬੇਲ ਕੱਚੀ ਜਮਾਨਤ ਹੋਈਗੀ ਉਹਨਾਂ ਦੀ ਉਸ ਤੋਂ ਪਹਿਲੇ 18 March ਨੂੰ ਪਰਚਾ ਹੋਇਆ ਜੀ 18 March ਤੋਂ ਲੈ ਕੇ 30 April ਤੱਕ 42 ਦਿਨ ਉਹ ਬੰਦੇ ਉੱਥੇ ਹੀ ਘੁੰਮਦੇ ਰਹੇ ਪੁਲਿਸ ਨੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਦਕਿ ਉਹਨਾਂ ਨੂੰ ਜ਼ਮਾਨਤ ਵੀ ਨਹੀਂ ਮਿਲੀ ਸੀ ਉਸ ਸਮੇਂ ਦੌਰਾਨ ਤੇ ਉਸ ਸਮੇਂ ਦੌਰਾਨ ਪੁਲਿਸ ਨੇ ਇੱਕ ਸਿੰਗਲ ਰੇਡ ਵੀ ਉੱਥੇ ਨਹੀਂ ਕੀਤੀ ਕਿਉਂਕਿ ਕਹਿੰਦੇ ਪੁਲਿਸ ਅਫਸਰ ਇਹਨਾਂ ਦੀ ਜਿਹੜੀ ਇੱਥੇ ਲਿਖੋ ਇਹਦਾ ਪਰ ਜਦੋਂ ਇੰਟਰਮ ਬੇਲ ਸਰ ਹੋ ਜਾਂਦੀ ਹੈ ਤਾਂ ਉਹ ਆਪਾਂ ਸ਼ਾਮਲ ਨਹੀਂ ਨਾ ਕਰ ਸਕਦੇ ਪੜ ਨਹੀਂ ਸਕਦੇ ਫਿਰ ਯਾ ਜਿਹੜਾ ਉਹ ਨਹੀਂ ਕਨਫਰਮ ਬੇਲ 7 14/7 ਪਈ ਹੈ ਸਰ ਅੱਗੇ ਕਿੰਨੀ ਤਰੀਕ ਨੂੰ ਹੋਈ ਹੈ ਸਰਚਾ ਕਿੰਨੀ ਤਰੀਕ ਨੂੰ ਹੋਈ 18 ਤੈਨੂੰ ਜੀ ਸਰ ਜੀ 18 ਮਾਰਚ ਨੂੰ ਐਂਟਰੀ ਬੇਲ ਕਦੋਂ ਮਿਲੀ ਹੈ ਜੀ ਦਿਖਾ ਯਾਰ ਜੀ ਐਂਡਸ ਨਹੀਂ 34 ਨੂੰ ਕਿਨਾਂ ਦਾ ਇੱਕ ਨੋਟਿੰਗ ਲਿਖੋ ਫੋਨ ਸ਼ੈਟਰੀ ਨਹੀਂ ਲਿਖ ਪਏ ਜੋ ਡੀਜੀ ਮੈਨ ਭੇਜੋ ਜਿਹੜਾ ਪੋਰਚੂ ਭਾਗ ਤੁਹਾਡਾ ਅੰਮ੍ਰਿਤਸਰ ਆ ਇਹਨਾਂ ਸੂਚਿਤ ਜਾਤੀ ਵਰਗਾਂ ਨੂੰ ਔਰ ਖਾਸ ਵਿਸ਼ੇਸ਼ ਤੌਰ ਤੇ ਜਿਹੜਾ ਦੇਸ਼ ਦੀ ਸੇਵਾ ਕਰ ਰਿਹਾ ਫੌਜੀ ਆ ਕਿਹੜੀ ਆ ਤੇਰੀ ਸੀਆਸੀਆਰਪੀ ਆ ਜੀ ਸਰ ਸੀਆਰਪੀ ਆ ਸੈਂਟਰਲ ਰਿਸਰਵ ਰਿਸਪੋਰਸ ਤੇ ਉਹਨੂੰ ਵੀ ਇਨਸਾਫ ਨਹੀਂ ਦੇ ਦੇ ਸਕਦੇ ਤੇ ਫਿਰ ਕਿਹਨੂੰ ਇਨਸਾਫ ਦੇਣਾ ਇਹਨਾਂ ਨੇ ਪੰਜਾਬ ਪੁਲਿਸ ਨੇ